ਇਹ ਦੋ ਦਿਨ ਦਾ ਕੈਂਪ ਹੈਗਾ ਜੀ, ਤੇਈ ਤੇ ਚੌਵੀ ਦਾ। ਦੋ ਦਿਨ ਪਹਿਲਾਂ ਪਿਛਲੇ ਸ਼- ਪਿਛਲੇ ਤੋਂ ਪਿਛਲੇ ਸ਼ਨੀਵਾਰ ਐਤਵਾਰ ਲੱਗ ਕੇ ਹਟਿਆ ਸੀਗਾ। ਉਹਦੇ ਵਿੱਚ ਕੀ ਆ ਕਿ ਨਵੀਂ ਵੋਟ ਬਣਾਉਣੀ ਆ, ਕਿਸੇ ਨੇ ਕੋਈ ਕਰੈਕਸ਼ਨ ਕਰਵਾਉਣੀ ਆ, ਉਹਦੇ ਵਾਸਤੇ ਕੈਂਪ ਲੱਗਿਆ। ਨਵੀਂ ਵੋਟ ਕਰੈਕਸ਼ਨ ਜਾਂ ਕਟਵਾਉਣੀ ਆ, ਕੋਈ ਵੀ ਆ ਕੇ ਆਪਣਾ ਕੰਮ ਕਰਵਾ ਸਕਦੇ ਆ ਜੀ ਇੱਥੇ।
ਤੇ ਕਿਹੜੇ ਕਿਹੜੇ ਵਾਰਡ ਦਾ, ਮਤਲਬ ਵਾਰਡ ਦੇ ਕੰਮ ਹੋ ਰਹੇ ਨੇ, ਕਿਹੜੇ ਕਿਹੜੇ ਬੀਐਲਓ ਇੱਥੇ ਬੈਠੇ?
ਵਾਰਡ ਜੀ ਆਪਣੇ ਇੱਕ ਤੋਂ ਲੈ ਕੇ ਪੰਦਰਾਂ ਵਾਰਡ ਦਾ ਹੀ ਕੰਮ ਆ। ਇੱਥੇ ਵਾਰਡ ਆਪਣੇ ਹੈਗੇ ਆ ਜੀ ਤੇਰਾਂ ਨੰਬਰ ਔਰ ਆਪਣਾ ਮੈਡਮ ਕਿੰਨਾ ਸੀਗਾ, ਦਸ ਨੰਬਰ, ਦਸ, ਗਿਆਰਾਂ, ਬਾਰਾਂ, ਤੇਰਾਂ, ਨੌਂ ਨੰਬਰ ਵਾਰਡ ਦੇ, ਚੌਦਾਂ ਨੰਬਰ ਵਾਰਡ ਦੇ ਸਾਰੇ ਦੇ ਇੱਥੇ ਬੀਐਲਓ ਬੈਠੇ ਨੇ ਜੀ।
ਤੇ ਕੀ ਕੀ ਮਤਲਬ ਜਿਸ ਤਰੀਕੇ ਨਾਲ ਕਰੈਕਸ਼ਨ ਹੁੰਦੀ, ਕਿ ਇਹਨੇ ਕਰੈਕਸ਼ਨ ਕਰਾਉਣੀ ਹੈ ਜਾਂ ਕਿ ਇਹਦਾ ਨਾਮ ਗਲਤ ਨੇ, ਐਡਰੈਸ ਗਲਤ ਹੈ, ਤੇ ਕੀ ਕੀ ਲੈ ਕੇ ਆਉਣ, ਪ੍ਰੂਫ ਵਗੈਰਾ ਕੀ ਨੇ?
ਸਰ, ਉਹਦੇ ਵਾਸਤੇ ਇੱਕ ਆਧਾਰ ਕਾਰਡ ਚਾਹੀਦਾ ਹੈਗਾ। ਅਗਰ ਕਿਸੇ ਨੇ ਨਵੀਂ ਵੋਟ ਬਣਾਉਣੀ ਹੈ, ਉਹਦੇ ਨਾਲ ਆਪਾਂ ਨੂੰ ਇੱਕ ਆਪਣੀ ਜਿਸ ਤਰ੍ਹਾਂ ਬੈਂਕ ਦੇ ਅਕਾਊਂਟ ਦੀ ਕਾਪੀ ਹੋਗੀ, ਫੋਟੋ ਹੋਗੀ, ਬੰਦਾ ਨਾਲ ਆਵੇ ਜੋ ਸਾਈਨ ਕਰਨੇ ਆ ਬੰਦੇ ਨੇ।
ਟਾਈਮਿੰਗ ਕੀ ਹੈ ਆਪਣੀ ਇੱਥੇ ਦੀ?
ਟਾਈਮਿੰਗ ਸਰ ਨੌਂ ਤੋਂ ਪੰਜ ਆ।
ਕਿੰਨੀਆਂ ਕਰੈਕਸ਼ਨ ਹੋਈਆਂ ਹੁਣ ਤੱਕ, ਕਿੰਨੇ ਕੁ ਪਹੁੰਚੇ ਨੇ ਤੁਹਾਡੇ?
ਦਸ ਕੁ ਕਰੈਕਸ਼ਨ ਹੋ ਗਈਆਂ ਸਰ।
ਹਾਂਜੀ।
ਅਤੇ ਕਾਫੀ ਲੋਕ ਆ ਰਹੇ ਆ ਕਿ ਵਧੀਆ ਢੰਗ ਨਾਲ ਕੰਮ ਕਰਵਾ ਰਹੇ ਆ ਆਪਣਾ।
ਹਾਂਜੀ।
ਹਾਂਜੀ।
ਤੇ ਜਿਸ ਤਰ੍ਹਾਂ ਵੋਟਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਾਫੀ ਜਿਹੜੇ ਵੋਟਰ ਕਾਰਡ ਬਣ ਰਹੇ ਨੇ, ਕਿੰਨੇ ਕੁ ਲੱਗਦਾ ਕਿ ਬਣ ਰਹੇ ਨੇ?
ਹਾਂਜੀ, ਨਵੇਂ ਵੀ ਵੋਟਰ ਕਾਰਡ ਬਣ ਰਹੇ, ਕੋਈ ਕਰੈਕਸ਼ਨ ਕਰਾ ਕੇ ਜਾ ਰਹੇ ਆ।
ਹਾਂਜੀ।
ਹਾਂਜੀ, ਕੰਮ ਬਹੁਤ ਵਧੀਆ।
ਕੀ ਟਾਈਮਿੰਗ ਕੀ ਹੈ ਜੀ ਆਪਣੀ?
ਟਾਈਮਿੰਗ ਹੈਗੀ ਆ ਸਾਢੇ ਨੌ ਤੋਂ ਪੰਜ ਵਜੇ ਤੱਕ।
ਤੇ ਕੀ ਕਿਹੜੇ ਕਿਹੜੇ ਵਾਰਡ ਤੋਂ, ਤੁਸੀਂ ਕਿਹੜੇ ਵਾਰਡ ਤੋਂ ਬੀਐਲਓ?
ਮੈਂ ਹੈਗੀ ਨੌ ਨੰਬਰ ਵਾਰਡ।
ਕੀ ਨਾਮ ਹੈ ਜੀ ਆਪਣਾ?
ਗੁਰਮੀਤ ਕੌਰ ਜੀ।
ਤੇ ਮੈਮ, ਕੀ ਨੌ ਨੰਬਰ ਵਾਰਡ ਦੇ ਵਿੱਚ ਸਰਕਾਰੀ ਸਕੂਲ 'ਚ ਹੀ ਪਹੁੰਚਣਗੇ ਕਿ ਜਾਂ ਕਿਸੇ ਹੋਰ ਜਗ੍ਹਾ ਵੀ ਕੈਂਪ ਲੱਗਿਆ ਹੈ?
ਜੀ, ਸੱਚਦੇਵ ਸਕੂਲ।
ਸਚਦੇਵ ਸਕੂਲ 'ਚ ਲੱਗਿਆ, ਹੋਰ ਕਿਹੜੀ ਜਗ੍ਹਾ 'ਤੇ ਜੀ?
ਹਾਂਜੀ। ਬਸ ਇਸ 'ਤੇ ਵੈਸੇ ਉੱਦਾਂ ਲੱਗਦਾ ਹੀ, ਵੈਸੇ ਅੱਜ ਇਕੱਠੇ ਇੱਥੇ ਹੀ ਹੋਏ ਆ ਪ੍ਰਾਇਮਰੀ ਸਕੂਲ 'ਚ ਅਨੰਦਪੁਰ, ਅਤੇ ਹੁਣ ਸੱਚਦੇਵਾ ਸਕੂਲ 'ਚ ਲੱਗ ਰਿਹਾ ਬੂਥ।
ਉੱਥੇ ਵੀ ਸੇਮ ਟਾਈਮਿੰਗ ਹੈ ਜੀ?
ਹਾਂਜੀ, ਉੱਥੇ ਵੀ ਸੇਮ ਟਾਈਮਿੰਗ।